ਤੁਹਾਡੇ ਨਾਲ ਬਹੁਤ ਇੱਕ ਦੁਖਦਾਈ ਘਟਨਾ ਜਿਹੜੀ ਸ਼ੇਅਰ ਕਰਨੀ ਹੈ। ਮੈਂ ਸਵੇਰੇ ਅਖਬਾਰ ਦੇ ਵਿੱਚ ਪੜ੍ਹਿਆ ਕਿ ਇੱਕ ਤਿੰਨ ਛੇ ਮਹੀਨੇ ਦੀ ਬੱਚੀ, ਜਿਸ ਦੀ ਮਾਂ ਦੇ ਆਲਰੇਡੀ ਤਿੰਨ ਵਿਆਹ ਸੀ ਔਰ ਚੌਥੀ ਵਾਰੀ ਉਹ ਪ੍ਰੇਮੀ ਨਾਲ ਭੱਜ ਗਈ ਔਰ ਜਾਂਦੀ ਵਾਰੀ ਆਪਣੀ ਧੀ ਜਿਹੜੀ ਆਪਣੇ ਮਾਂ ਪਿਓ ਕੋਲ ਛੱਡ ਗਈ। ਮਾਂ ਪਿਓ ਉਸ ਧੀ ਦੇ ਰੋਣ ਤੋਂ ਇੰਨਾ ਪਰੇਸ਼ਾਨ ਸੀ ਕਿ ਇੱਥੋਂ ਤੱਕ ਕਿ ਉਸ ਨੂੰ ਮੌਤ ਦੇ ਘਾਟ ਉਤਾਰਨ ਲਈ ਤਿਆਰ ਹੋ ਗਏ ਔਰ ਉਸ ਨੂੰ ਗਲਾ ਘੁੱਟ ਕੇ ਉਹਨਾਂ ਨੇ ਮਾਰ ਦਿੱਤਾ ਔਰ ਇੱਕ ਬੈਗ ਦੇ ਵਿੱਚ ਪਾ ਕੇ ਉਸ ਨੂੰ ਨਹਿਰ ਦੇ ਵਿੱਚ ਸੁੱਟ ਆਏ। ਅੱਜ ਅਚਾਨਕ ਜਦੋਂ ਮੇਰਾ ਅੰਗੂਠਾ ਮੇਰੇ ਗਲੇ ਨੂੰ ਲੱਗਾ ਤੇ ਮੈਨੂੰ ਦਰਦ ਹੋਈ ਤੇ ਉਸ ਬੱਚੀ ਦੀ ਸ਼ਕਲ ਮੇਰੇ ਅੱਖਾਂ ਅੱਗੇ ਆ ਗਈ ਕਿ ਉਸ ਬੱਚੀ ਨੂੰ ਕਿੰਨਾ ਕੁ ਦਰਦ ਹੋਇਆ। ਕਿੰਨੀ ਨਿਰਦਈ ਮਾਂ ਹੈ ਤੇ ਕਿੰਨੇ ਨਿਰਦਈ ਨਾਨਾ ਨਾਨੀ ਨੇ, ਜਿਨ੍ਹਾਂ ਦੇ ਹੱਥ ਨਹੀਂ ਕੰਬੇ ਉਹਦਾ ਗਲਾ ਘੁੱਟਦਿਆਂ ਹੋਇਆ। ਇਹ ਜ਼ਰੂਰ ਮੈਨੂੰ ਦੱਸਣਾ ਕਿ ਇਹੋ ਜਿਹੀਆਂ ਮਾਵਾਂ ਨੂੰ ਲੱਖ ਲਾਹਨਤ ਹੈ, ਇਹੋ ਜਿਹੇ ਨਾਨਾ ਨਾਨੀ ਦਾ ਨਾ ਹੋਣਾ ਜ਼ਿਆਦਾ ਚੰਗਾ ਹੈ, ਜਿਹੜਾ ਆਪਣੀ ਦੋਹਤਰੀ ਨੂੰ ਬਚਾਉਣ ਦੀ ਖਾਤਰ ਉਹਨੂੰ ਮੌਤ ਦੇ ਘਾਟ ਉਤਾਰ ਦੇਣ। ਅੱਜ ਔਰਤਾਂ ਅਸ਼ਲੀਲਤਾ, ਨਗੇਜ ਔਰ ਲੱਚਰਤਾ ਤੇ ਵਾਸਨਾ ਦੇ ਵਿੱਚ ਇੰਨੀਆਂ ਡੁੱਬ ਗਈਆਂ ਕਿ ਉਹਨਾਂ ਨੇ ਮਮਤਾ ਨੂੰ ਵੀ ਦਾਗ ਲਾ ਦਿੱਤਾ। ਉਹ ਮਾਵਾਂ ਧੀਆਂ ਪੁੱਤਰਾਂ ਵਾਸਤੇ ਔਰ ਆਪਣੇ ਮਾਂ ਪਿਓ ਵਾਸਤੇ ਜਮ ਬਣ ਗਈਆਂ ਨੇ। ਉਹਨਾਂ ਕਰਕੇ ਮਾਂ ਪਿਓ ਅੱਜ ਸਲਾਖਾਂ ਪਿੱਛੇ ਜਾਣਗੇ ਔਰ ਧੀ ਮੌਤ ਦੇ ਘਾਟ ਉਤਰ ਗਈ। ਇਹ ਕਮੈਂਟ ਕਰਕੇ ਦੱਸਣਾ ਕਿ ਸਾਡਾ ਸਮਾਜ ਇਹ ਕੁਝ ਚੰਗਾ ਕਰ ਰਿਹਾ ਜਾਂ ਤਬਾਹੀ ਵੱਲੇ ਜਾ ਰਿਹਾ। ਜ਼ਰੂਰ ਮੈਨੂੰ ਦੱਸਣਾ ਤਾਂ ਕਿ ਜਿਹੜੇ ਮੈਨੂੰ ਵਿਊਅਰਸ ਪੁੱਛਦੇ, ਮੈਂ ਵੀ ਉਹਨਾਂ ਨੂੰ ਜਵਾਬ ਦੇ ਸਕਾਂ।